ਨੇ ਉਹਨੀ ਕਹਿੰਦੇ ਸਿਆਟਲ ਦੇ ਨਗਰ ਕੀਰਤਨ ਦੇ ਵਿੱਚ ਵੱਡੇ ਯੋਗਦਾਨ ਪਾਉਂਦੇ ਨੇ। ਸਾਡੇ ਵੀਰਾਂ ਦਾ ਕਹਿੰਦੇ ਧੰਨਵਾਦ, ਸਿਆਟਲ ਸਪੋਰਟਸ ਕਲੱਬ ਵਾਲੇ ਵੀਰਾਂ ਦਾ, ਪੰਜਾਬ ਸਪੋਰਟਸ ਕਲੱਬ ਸਿਆਟਲ ਵਾਲੇ ਵੀਰਾਂ ਦਾ ਧੰਨਵਾਦ। ਲਓ ਜੱਗਾ ਘਣੀ ਵਾਲੀਆਂ ਕਹਿੰਦੇ ਪੁਆਇੰਟ ਜੋੜਦਾ ਮੇਰੇ ਵੀਰੋ।
ਇੱਧਰ ਕਹਿੰਦੇ ਜਗਤਾਰ ਸਿੰਘ ਧੌਲਾ ਪਿੰਡ ਆ, ਬਰਨਾਲਾ ਏਰੀਆ ਮੇਰੇ ਵੀਰੋ। ਇਹ ਵੀ ਅਨੇਕਾਂ ਟੂਰਨਾਮੈਂਟਾਂ ਦੇ ਵਿਸ਼ੇਸ਼ ਤੌਰ ਤੇ ਸਨਮਾਨਿਆ ਹੋਇਆ ਖਿਡਾਰੀ ਹੈ। ਜਗਪਾਲ ਸਿੰਘ ਧੌਲੇ ਵਾਲਾ ਸਾਹਮਣੇ ਕਬੱਡੀ ਪਾਉਂਦਾ ਹੈ ਤੇ ਹਲਕੀ ਲਾਈ ਹੱਥਾਂ ਨੂੰ ਕਲੀ ਤੇ ਜਗਪਾਲ ਦੀ ਸਾਹਮਣੇ ਪਈ ਹੋਈ ਕਬੱਡੀ ਹੈ। ਇੱਕ ਪਾਸੇ ਯੋਧਾਂ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਧੰਨਾ ਸ਼ਹੀਦ।
ਬਾਰੂ ਬਾਈ ਦਾ ਜੋਗੇ ਵਾਲੀਆਂ ਸਰਪੰਚ ਸਾਹਿਬ ਸਾਡੇ ਪਹੁੰਚੇ ਹੋਏ ਨੇ, ਸੰਪਰਕ ਕਰ ਲੈਣ ਜੋਗੇ ਵਾਲੀਏ ਸਰਪੰਚ ਸਾਹਿਬ ਬਾਰੂ ਬਾਈ ਨਾਲ ਗਰਾਊਂਡ ਦੇ ਵਿੱਚ, ਕਿਉਂਕਿ ਵੱਡੀ ਡਿਮਾਂਡ ਆ ਬਾਈ ਦੀ, ਵੱਡਾ ਪਿਆਰਾ ਇਲਾਕੇ ਦੇ ਵਿੱਚ ਗੋਗੋ ਟਾਈਗਰ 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 ਕਬੱਡੀ ਦਾ, ਤੇ ਦੂਜੇ ਬੰਨੇ ਵੀ ਮਰਦਾਂ ਯਾਰ ਮੇਰੇ ਵੀਰੇ।
ਵਾਹ, ਇੱਧਰ ਜੋਧਾ ਪਿੰਡ ਵਾਲਾ ਮੰਦਰ ਮੇਰੇ ਵੀਰੋ, ਮੰਦਰ ਦੀ ਸਾਹਮਣੇ ਕਬੱਡੀ ਖੇਡ ਗਰਾਊਂਡ ਦੇ ਵਿੱਚ ਪੈਂਦੀ ਹੈ। ਸੈਮੀ ਫਾਈਨਲ ਦਾ ਦੂਜਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਲੁਧਿਆਣਾ ਜ਼ਿਲ੍ਹਾ ਤੇ ਦੂਜੇ ਪਾਸੇ ਤਲਵੰਡੀ ਭਾਈ ਫਿਰੋਜ਼ਪੁਰ ਦਾ ਏਰੀਆ। ਵਾਹ, ਇੱਧਰ ਪਈ ਹੋਈ ਕਬੱਡੀ ਹੈ ਜੋਧਾਂ ਵਾਲੇ ਮੰਦਰ ਦੀ ਹੈ, ਪਰ ਦੂਜੇ ਪਾਸੇ ਧੰਨਾ ਸ਼ਹੀਦ ਕਹਿੰਦੇ ਫਿਰੋਜ਼ਪੁਰ ਦੇ ਲਾਗੇ ਤਲਵੰਡੀ ਭਾਈ ਦੇ ਲਾਗੇ ਜਿਹੜਾ ਪਿੰਡ ਆ ਮੇਰੇ ਵੀਰੋ, ਬੜਾ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਜੋਧਾਂ ਵਾਲਾ ਮੰਦਰ ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕਿਆ ਹੈ। ਪਾ ਵੀ ਨੌਜਵਾਨਾਂ ਜੁਗਰਾਜ ਸਿੰਘ ਇਸ ਸਮੇਂ ਸਾਹਮਣੇ ਖੇਡ ਗਰਾਊਂਡ ਵਿੱਚ ਪਾਉਂਦਾ ਹੋਇਆ ਕਬੱਡੀ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਮੈਦਾਨ ਦੇ ਵਿੱਚ ਰਵੀ ਗੁਰਪ੍ਰੀਤ ਸਿੰਘ, ਇਧਰੋਂ ਕਹਿੰਦੇ ਕਬੱਡੀ ਪੈ ਚੁੱਕੀ ਮੈਦਾਨ ਦੇ ਵਿੱਚ।
ਜੁਗਰਾਜ ਸਿੰਘ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਹੈ। ਇੱਕ ਪਾਸੇ ਕਹਿੰਦੇ ਅੰਕ ਦੀ ਜੋਧਾ ਪਿੰਡ ਵਾਲਾ ਤੇ ਜੁਗਰਾਜ ਦੀ ਕਬੱਡੀ ਹੈ। ਵਾਹ, ਪਰ ਅੰਕ ਐਸਾ ਫਿਰੋਜ਼ਪੁਰੀ ਆ, ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕੇ ਆ। ਪਾ ਵੀ ਜੱਗਾ ਕਹਿੰਦੇ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਖੜਕਾ ਦੜਕਾ ਹੁੰਦਾ ਬੋਲਟਾਂ ਦੀ ਖਾਤਰ ਮੇਰੇ ਵੀਰੋ, ਕਿ ਅੱਖੀਆਂ ਦੇ ਵਿੱਚ ਨਾ ਪਾ ਸੁਰਮਾ, ਕਿ ਛੱਡਦੇ ਨਹੀਂ ਮੋਰਾ ਜਿਹਾ ਤੁਰਨਾ, ਆ ਵੇਖ ਤੁਰ ਮਸਤਾਨੀ ਤੇਰੀ ਚੈਨ ਕਈਆਂ ਦਾ ਖੋਜੂ, ਆ ਤੇਰੇ ਪਿੱਛੇ ਖੜਕਾ ਦੜਕਾ ਹੋ ਜੂ, ਨੀ ਤੇਰੇ ਪਿੱਛੇ ਖੜਕਾ ਦੜਕਾ ਹੋ ਜੂ। ਆਕੇ ਬੋਲਟਾਂ ਖਾਤਰ ਖੜਕਾ ਦੜਕਾ ਹੁੰਦਾ। ਜੱਗੇ ਦੀ ਘੜੀਵਾਲ ਵਾਲੀ ਦੀ ਕਬੱਡੀ ਹੈ, ਪਰ ਦੂਜੇ ਪਾਸੇ ਫਿਰੋਜ਼ਪੁਰੀਆ ਗੱਡਾ ਡੰਗੀਆਂ ਦੇ ਕਰਦਾ ਹੋਇਆ। ਪਰੀ ਬਗ ਵੱਜ ਗਈ ਕੈਂਚੀ, ਅੱਧੇ ਨੇੜੇ ਨੇ, ਤਾੜੀ ਮਾਰ ਦਿਓ, ਮਾਰ ਦਿਓ ਤਾੜੀ ਦਰਸ਼ਕ ਵੀਰੋ। ਵਾਹ, ਸਵਾਦ ਆ ਗਿਆ।
ਹਾਂ, ਇਹ ਆ ਕਹਿੰਦੇ ਜੱਗਾ ਘਣੀਵਾਲ ਜ਼ਿਲ੍ਹੇ ਪਟਿਆਲੇ ਦੀ ਧਰਤੀ ਦਾ, ਕਿ ਮਰ ਜਾਣਾ ਮਾਣ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਬਰਨਾਲੇ ਵਾਲਾ ਕਹਿੰਦੇ ਕਬੱਡੀ ਪਾਉਂਦਾ, ਹੁਣ ਕੋਈ ਜ਼ਿਲ੍ਹਾ ਨਹੀਂ ਰਿਹਾ ਇਹੋ ਜਿਹਾ। ਫਰੀਦਕੋਟ ਐਨ ਫਿਰੋਜ਼ਪੁਰ ਤੇ ਪਠਾਨਕੋਟ ਤੇ ਨਾਲ ਸੰਗਰੂਰ ਤੇ ਲੁਧਿਆਣਾ, ਬਰਨਾਲਾ, ਪਟਿਆਲਾ, ਮੇਰੇ ਵੀਰੋ ਪੂਰੇ ਪੰਜਾਬ ਦੀ ਕਰੀਮ ਤੇ ਹਰਿਆਣੇ ਦੇ ਵਿੱਚੋਂ ਕਹਿੰਦੇ ਟੀਮਾਂ ਪਹੁੰਚੀਆਂ। ਲਓ ਬਰਨਾਲੇ ਵਾਲਾ ਪਾਉਂਦਾ ਕਬੱਡੀ ਮੈਦਾਨ ਦੇ ਵਿੱਚ, ਸਵਾਦ ਕਹਿੰਦੇ ਵੱਖਰਾ। ਇੱਕ ਬੰਨੇ ਵੇਖਾਂਗੇ ਕਹਿੰਦੇ ਯੋਧਾਂ ਦੀ ਟੀਮ, ਯੋਧਾਂ ਦੀ ਟੀਮ ਦੇ ਲਈ ਕਹਿੰਦੇ ਗੋਗੋ ਰੁੜਕੀ ਵਾਲਾ ਤਕੜਾ ਜੱਫਾ ਲਾਉਂਦਾ, ਮੋਹਣੇ ਯੋਧਾਂ ਵਾਲਾ ਕਹਿੰਦੇ ਪਿੰਡ ਆ ਇਸ ਇਲਾਕੇ ਦਾ। ਸੰਦੀਪ ਗੁਰਨੇ ਉਹਨਾਂ ਦੀ ਕਹਿੰਦੇ team Punjab sports club Seattle U S A.
ਜੇ ਕੋਈ ਪਲੇਅਰ ਬਾਹਾਂ ਦੇ ਉੱਤੇ ਪਾਣੀ ਲਾਵੇਗਾ ਜਾਂ ਕੁਰਲੀ ਨਾਲ ਪਾਣੀ ਆਪਣਾ ਛਿੜਕਾਅ ਕਰੇਗਾ ਕਿਸੇ ਵੀ ਤਰ੍ਹਾਂ, ਉਹਦਾ ਪਾਣੀ ਜਿਹੜਾ ਬਿਲਕੁਲ ਬੰਦ।
ਵਾਹ, ਇਧਰ ਜੁਗਰਾਜ ਸਿੰਘ ਮੇਰੇ ਵੀਰੇ ਸਾਹਮਣੇ ਫਿਰੋਜ਼ਪੁਰੀਆ ਕਬੱਡੀ ਪਾਉਂਦਾ ਹੋਇਆ। ਉਧਰ ਸਾਡਾ ਹੀ ਮੈਂਬਰ ਪੰਚਾਇਤ ਚੰਦਰ ਗਰੇਵਾਲ ਜੱਸੋਵਾਲੀਆ ਪੁੱਜਿਆ ਹੋਇਆ ਹੈ। ਬਿੰਦਰ ਆਸੀ ਕਲਾਂ ਵਾਲੇ ਦਾ ਜਿੰਨੇ ਵੀ ਸਾਥੀ ਪੁੱਜੇ ਨੇ ਧੰਨਵਾਦ ਕਰਦੇ ਹੈ। ਇੱਧਰ ਜੁਗਰਾਜ ਸਿੰਘ ਦੀ ਕਬੱਡੀ ਪੈਂਦੀ ਹੈ ਤੇ ਦੂਜੇ ਪਾਸੇ ਕਹਿੰਦੇ ਜੋਧਾ ਸਾਡਾ ਕਬੱਡੀ ਪੈਂਦਾ ਮੇਰੇ ਵੀਰੋ। ਇੱਕ ਕੰਨੀ ਤੇ ਗੁੱਗ ਰੁੜਕੀ ਪਿੰਡ ਵਾਲਾ, ਪਰ ਦੂਜੇ ਪਾਸੇ ਕਿੰਦੀ ਤੇ ਦੋ ਨੰਬਰ ਤੇ ਵਾਹ, ਪਰ ਇੱਧਰ ਡਬਲ ਟੱਚ ਹੋ ਚੁੱਕਿਆ ਹੈ ਕਿ ਯਾਰੀ ਯਾਰਾਂ ਦੀ ਉਦੋਂ ਟੁੱਟ ਜਾਂਦੀ ਜਦੋਂ ਉਂਗਲ ਗੈਰਾਂ ਦੀ ਲੱਗ ਜਾਵੇ। ਉਹ ਰੇਡਰ ਚੰਗਾ ਚਾਹੇ ਮਾੜਾ, ਜਦੋਂ ਸਾਰੇ ਚੁੱਪੜਦੇ ਅੰਕ ਲੈ ਕੇ ਭੱਜ ਜਾਵੇ। ਹੋਇਆ ਡਬਲ ਟੱਚ ਦੇ ਅੰਕ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ।
ਮਨਜੀਤ ਖੋਸਾ ਵੀ ਲੱਖੀ ਢੱਟਾਂ ਵਾਲਿਆ, ਜਿੰਦਰਾ ਵੀ ਪੂਰਾ ਖੁਸ਼ ਹੈ। ਜੱਗਾ ਕਹਿੰਦੇ ਘਣੀ ਵਾਲੀਆਂ ਪਾਵਾਂ ਕਬੱਡੀ ਮੈਦਾਨ ਦੇ ਵਿੱਚ। ਅੱਜ ਯੋਧਾਂ ਦੀ ਟੀਮ ਦਾ ਪੁੱਤ ਬਣ ਕੇ ਖੇਡਦਾ ਆਸੀ ਕਲਾਂ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਤੇ ਪੁਆਇੰਟ ਯੋਧਾਂ ਦੀ ਟੀਮ ਦੇ ਲਈ ਜੁੜਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਜੁਗਰਾਜ ਅਗਲੀ ਕਬੱਡੀ ਪਾਉਂਦਾ ਕਹਿੰਦੇ ਨੌਜਵਾਨ, ਇਹ ਆ ਕਹਿੰਦੇ ਨੌਜਵਾਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਨੌਜਵਾਨ ਦੀ। ਸਾਹਮਣੇ ਵੇਖਾਂਗੇ ਵੀ ਚਾਰ ਜਾਫੀ ਨੇ ਕਿ ਮੁੱਢ ਬੰਨਿਆ ਦਾਦੇ ਪੜਦਾਦਿਆਂ ਨੇ, ਪਲੋਟੇ ਪੁੱਤ ਬੜੇ ਮਹਾਨ ਹੋਏ। ਕਿਰਪਾਲ ਸਾਹ ਤੇ ਫਿੱਟੂ ਜਿੱਤ ਯੋਧੇ, ਰਾਣਾ ਬੱਜ ਤੇ ਫਿੱਟੂ ਸੁਲਤਾਨ ਹੋਏ। ਕਾਲਾ ਘੋਲੀਆ ਤੇ ਜੱਸਾ ਮੰਡੀਆਂ ਜਦੋਂ ਜੰਮੇ, ਪੂਰੇ ਮਾਪਿਆਂ ਦੇ ਉਦੋਂ ਅਰਮਾਨ ਹੋਏ। ਹਰਜੀਤ ਬਰਾੜ ਸੀ ਲੋਕੋ ਇੰਜ ਉੱਠਿਆ ਜਿਵੇਂ ਉੱਠਿਆ ਕੋਈ ਤੂਫਾਨ ਹੋਵੇ। ਕੌਡੀ ਖੇੜਾ ਹੈ ਧਰਤ ਪੰਜਾਬ ਦੀ ਜਾਈ, ਜਿੱਥੇ ਖੇਡ ਕੇ ਸ਼ੇਰ ਜਵਾਨ ਹੋਏ, ਜਿੱਥੇ ਖੇਡ ਕੇ ਸ਼ੇਰ ਜਵਾਨ ਹੋਏ।
ਵਾਹ
ਪੰਜਾਬ ਦੀ ਧਰਤੀ, ਯੋਧਿਆਂ ਦੀ ਧਰਤੀ। ਲਓ ਸਾਹਮਣੇ ਮੰਦਰ ਯੋਧਾਂ ਵਾਲਾ ਕਹਿੰਦੇ ਪਾਉਂਦਾ ਕਬੱਡੀ। ਗੁਰਪ੍ਰੀਤ ਜੰਗੀਆਂ, ਮਿੰਟੂ ਦਾ ਚੇਤਾ, ਕਮਲ ਲਾਂਗੜੀਆਂ ਵਾਲਾ ਚੇਤਾ, ਮਨਦੀਪ ਬਾਗੜੀ ਦਾ ਕਹਿੰਦੇ ਚੇਤਾ। ਨਾ ਵੇਖਾਂਗੇ ਸਵਾਦ ਖੇਡ ਕਬੱਡੀ ਦਾ। ਬੱਲੇ ਬੱਲੇ ਜੰਗੀਆਂ ਦਾ ਗੁਰਪ੍ਰੀਤ, ਆਓ ਇਹ ਰੀਸਾਂ ਸਵਾਦ, ਬੱਲੇ ਬੱਲੇ ਬੱਲੇ।
ਵਾਹ, ਇਧਰ ਖੇਡ ਗਰਾਊਂਡ ਦੇ ਵਿੱਚ ਅੰਕ ਜੋਧਾ ਵਾਲਾ ਮੰਦਰ ਮੇਰੇ ਵੀਰੋ। ਜੁਗਰਾਜ ਸਿੰਘ ਦੀ ਕਬੱਡੀ ਪੈਂਦੀ ਆ, ਮੌਜੀ ਜੋਧਾ ਵਾਲੇ ਦਾ ਧੰਨਵਾਦ ਹੈ ਕਿ ਹੋਵੇ ਕੁੱਤਾ ਕੌੜ ਤਾਂ ਅੱਗੋਂ ਕਦੇ ਨਾ ਲੰਘੀਏ ਜੀ, ਕਿ ਹੋਵੇ ਕੁੱਤਾ ਕੌੜ ਤਾਂ ਅੱਗੋਂ ਕਦੇ ਨਾ ਲੰਘੀਏ ਜੀ, ਕਿ ਕਿਸੇ ਦੇ ਘਰ ਦੇ ਅੱਗੇ ਜਾ ਕੇ ਫੋਕੀ ਖੰਘ ਨਾ ਖੰਘੀਏ ਜੀ, ਕਿ ਬਹੁਤੀ ਚੱਕੀ ਅੱਤ ਚੰਦ ਚੜਾ ਕੇ ਛੱਡਦੀ ਆ, ਉਹ ਚੜੀ ਜਵਾਨੀ ਅੱਖ ਮਸਤਾਨੀ ਪਿੰਡ ਵਿੱਚ ਪੰਗਾ ਪਾ ਕੇ ਛੱਡਦੀ ਆ। ਪਰ ਗੁੱਗ ਰੁੜਕੀ ਤੇ ਜੁਗਰਾਜ ਮੇਰੇ ਵੀਰੋ ਕਹਿੰਦੇ ਫਿਰੋਜ਼ਪੁਰੀ ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕੇ ਹੈ। ਤਾਂ ਵੀ ਜੱਗਾ ਘਣੀਵਾਲ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਬੜੇ ਸੋਹਣੇ ਮੈਚ ਖੇਡ ਗਰਾਊਂਡ ਦੇ ਵਿੱਚ ਖੇਡੇ ਜਾ ਰਹੇ ਨੇ। ਕੱਲਾ ਕੱਲਾ ਜੱਫਾ ਤੇ ਕੱਲੀ ਕੱਲੀ ਕਬੱਡੀ ਜਿਹੜੀ ਸਾਹ ਰੋਕ ਕੇ ਦੇਖਣ ਵਾਲੀ ਹੈ। ਇੱਧਰ ਜੱਗੇ ਦੀ ਕਬੱਡੀ ਹੈ, ਪਰ ਦੂਜੇ ਪਾਸੇ ਕਹਿੰਦੇ ਫਿਰੋਜ਼ਪੁਰ ਤਲਵੰਡੀ ਭਾਈ ਦਾ ਏਰੀਆ ਮੇਰੇ ਵੀਰੋ। ਵਾਹ, ਇੱਕ ਪਾਸੇ ਗੁਰਪ੍ਰੀਤ ਜੰਗੀਆਣੀਆਂ, ਪਰ ਦੂਜੇ ਪਾਸੇ ਜੱਗੇ ਦੀ ਕਬੱਡੀ ਭਰੀ ਹੋਈ ਬਗਲ। ਮੁਕਾਬਲਾ ਸਖਤ ਹੈ, ਫੜੀ ਖੁੱਚ ਕਰਾਦੀ ਬੱਲੇ ਬੱਲੇ, ਅਗਲਾ ਤਾਂ ਤੇ ਦੂਜੀ ਥੱਲੇ। ਮਾਰ ਦਿਓ ਤਾੜੀ ਦਰਸ਼ਕ ਵੀਰੋ। ਵਾਹ, ਸਵਾਦ ਆ ਗਿਆ ਹੈ ਕਿਉਂਕਿ ਦੂਜਾ Semi Final Match, ਇਹ ਤੋਂ ਬਾਅਦ ਫਾਈਨਲ ਮੈਚ ਬਾਰੂ ਜਲਾਲ ਦੀ ਵਾਲ ਦੀ ਸਖਤ ਡਿਊਟੀ ਆ ਕੱਲ ਦੀ ਪੁਆਇੰਟਾਂ ਦੀ। ਉਧਰ ਸਾਡੇ ਬਾਰੂ ਹੋਣੀ, ਬੱਬੂ ਹੋਣੀ,
ਸਖਤ ਡਿਊਟੀ ਆ, ਕਹਿੰਦਾ ਸੈਮੀ ਦੇ ਵਿੱਚੋਂ ਵੀ ਬੈਸਟ ਚੁਣਾਂਗੇ ਤੇ ਫਾਈਨਲ ਦੇ ਵਿੱਚੋਂ ਵੀ ਕਹਿੰਦਾ ਬੈਸਟ ਜਿਹੜੇ ਚੁਣੇ ਜਾਣਗੇ।
ਵਾਹ। ਉਧਰ ਸਾਡਾ ਵੀਰ ਬੱਬੂ ਤੇ ਲੁੱਕੇ ਦੇ ਸਲਕੀ ਦੀ ਕੱਲ ਦੀ ਕਹਿੰਦੇ ਐਂਟਰ ਕਹਿੰਦੇ ਸਖਤ ਡਿਊਟੀ ਹੈ।
ਸਵਾਲ ਕਹਿੰਦੇ ਨੌਜਵਾਨਾਂ ਨੇ।
ਨਾਲ ਹੀ ਗੁਰਜੀਤ ਸਾਡੇ ਵੀਰ ਹੋਣ ਦਾ, ਮਨੀ ਹੋਣ ਦਾ ਧੰਨਵਾਦ ਕਰਦੇ ਹਾਂ ਸਮੁੱਚੇ ਸੇਵਾਦਾਰ ਦਾ ਵਿਸ਼ੇਸ਼ ਤੌਰ ਤੇ। ਲਾਈਵ ਤੇ ਸਾਡੇ ਵੀ ਲਾਡੀ ਬਿਲਾਸਪੁਰ ਦਾ ਲੰਗਰ ਦੇ ਵਿੱਚ ਸਖਤ ਡਿਊਟੀ ਹੈ। ਪਰ ਇੱਧਰ ਜਗਪਾਲ ਕਹਿੰਦੇ ਧੌਲਾ ਬਰਨਾਲਾ ਏਰੀਆ, ਗੁੰਦਿਆ ਸਰੀਰ ਹੈ, ਲਾਈ ਹੋਈ ਮਿਹਨਤ ਆ, ਖਾਧੀ ਖੁਰਾਕ, ਲਾਈ ਹੋਈ ਮਿਹਨਤ ਕੰਮ ਆਉਂਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਮੁੜ ਕੇ ਆਉਣਾ, ਕਿ ਧਰਮਿੰਦਰ ਵਰਗਾ ਐਕਟਰ ਨਹੀਂ ਮੁੜ ਫਿਲਮਾਂ ਵਿੱਚ ਇੱਥੇ ਆਉਣਾ, ਕਿ ਦਾਰਾ ਸਿੰਘ ਭਲਵਾਨ ਜਿਹਾ ਨਾ ਚਮਕਿਆ ਕੋਈ ਸਿਤਾਰਾ, ਆ ਰੋਬ ਪੰਜਾਬੀ ਦਾ ਸਾਰੇ ਜੱਗ ਤੋਂ ਨਿਆਰਾ, ਰੋਬ ਪੰਜਾਬੀ ਦਾ ਸਾਰੇ ਜੱਗ ਤੋਂ ਨਿਆਰਾ।
ਰੋਹ ਪੰਜਾਬੀ ਦਾ ਸਾਰੇ ਜੱਗ ਤੋਂ ਨਿਆਰਾ।
ਵਾਹ
ਆਓ ਮੰਦਰ ਜੋਧਾਂ ਵਾਲਾ ਕਹਿੰਦੇ ਪਾਉਂਦਾ ਕਬੱਡੀ, ਗੁਰਪ੍ਰੀਤ ਜੰਗੀਆਂ ਦਾ ਮੇਰੇ ਵੀਰੋ। ਆਓ ਬੱਲੇ ਸਵਾਦ ਕਰ ਦਿੱਤਾ ਨੌਜਵਾਨ ਨੇ, ਕਿੱਦਾਂ ਦੇ ਕਹਿੰਦੇ ਗਿੱਲ ਮਾਰਦਾ। ਆਓ ਬੱਲੇ ਬੱਲੇ, ਉਹ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਦਾ ਇੱਕ ਜ਼ੋਰਦਾਰ ਲਲਕਾਰੋ। ਸਵਾਦ ਕਰ ਦਿੱਤਾ ਕਹਿੰਦੇ ਆਸੀ ਵਾਲਿਆਂ ਨੇ। ਲਓ ਯੁਵਰਾਜ ਫਿਰੋਜ਼ਪੁਰੀਆ ਕਹਿੰਦੇ ਪਾਉਂਦਾ ਕਬੱਡੀ, ਧੰਨੇ ਸ਼ਹੀਦ ਦੀ ਧਰਤੀ ਦਾ ਕਿੰਦੀ ਜੋਧਾਂ ਵਾਲਾ, ਇੱਥੋਂ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਕਹਿੰਦੇ ਜੋਧਾ ਪਿੰਡ ਹੈ। ਲਓ ਮੋਣੇ ਸਿਆਟਲ ਵਾਲਾ ਦਾ ਕਹਿੰਦੇ ਜੋਧਾ ਪਿੰਡ, ਰਾਣੇ ਹੋਣੀ ਤਰਨ ਹੋਣੀ ਕਹਿੰਦੇ ਮਾਨਕ ਹੋਣੀ ਪੁੱਜੇ ਹੋਏ ਨੇ। ਦੁਨੀਆ ਦੇ ਮਹਾਨ ਕਬੱਡੀ ਪ੍ਰਮੋਟਰਾਂ ਦੀ ਗੱਲ ਹੁੰਦੀ ਹੈ। ਲਓ ਜੱਗਾ ਘਣੀਵਾਲ ਦਾ ਕਹਿੰਦੇ ਯੂਰਪ ਖੇਡਿਆ ਇੱਕ ਸਾਲ।
ਵਾਹ। ਇੱਧਰ ਕਹਿੰਦੇ ਜੱਗਾ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਮੇਰੇ ਵੀਰੋ, ਕਿ ਪੰਜਾਬੀਆਂ ਦੀ ਬਣ ਗਈ ਕਬੱਡੀ ਜਿੰਦ ਜਾਨ ਕੇ ਕਰਦਾ ਸਲਾਮ ਜਿਹਨੂੰ ਸਾਰਾ ਹੀ ਜਹਾਨ, ਕਿ ਖੇਡਦੇ ਕਬੱਡੀ ਲੋਕ ਮਾਰਦੇ ਨੇ ਤਾੜੀਆਂ, ਪੈ ਗਿਆ ਇਹ ਮੁੱਲ, ਮਿਹਨਤਾਂ ਕੀਤੀਆਂ ਜੋ ਭਾਰੀਆਂ, ਅੱਜ ਮੁੱਲ ਪੈ ਗਿਆ ਕਬੱਡੀ ਦਾ। ਅੱਜ ਕਹਿੰਦੇ ਸਾਈਂ ਗੁਲਾਮ ਜੋਨੀ ਜੀ ਕਹਿੰਦੇ ਕਿ ਅੱਜ ਤਾਲਬ ਹੁਸੈਨ ਬਾਜੀ ਦੀ ਜਿਹੜਾ ਦਿਲੀ ਤਮੰਨਾ ਸੀ ਮੋੜ ਦਿੱਤੇ ਜਾਣਗੇ, ਤੇ ਰੈਫਰੀ ਨੇ ਇੱਧਰ ਦਾ ਫੈਸਲਾ ਗੁਰਪ੍ਰੀਤ ਆਖਰੀ ਫੈਸਲਾ ਮੰਨਿਆ ਜਾਣਾ ਹੈ। ਵਾਹ, ਅੱਜ ਇਸ ਸਮੇਂ ਧਾਵੀ ਦੇ ਹਿੱਸੇ ਜੁੜ ਚੁੱਕੇ ਹੈ। ਧਾਵੀ ਜਗਪਾਲ ਕਹਿੰਦੇ ਧੌਲੇ ਵਾਲਾ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ।
ਲਓ ਜੰਗਪਾਲ ਕਹਿੰਦੇ ਧੌਲੇ ਵਾਲਾ ਸੈਮੀ ਖੇਡਿਆ ਜਾ ਰਿਹਾ। ਫਾਈਨਲ ਦੇ ਵਿੱਚ ਟੀਮ ਪੁੱਜੀ ਆ ਦਿੜਬਾ ਵੀ, ਉਹਨੂੰ ਬੇਨਤੀ ਆ ਕਿ ਗਰਾਊਂਡ ਵਿੱਚ ਆ ਜਾਵੇ। ਆਹ ਟੀਮ ਨੂੰ ਵੀ ਥੋੜੀ ਰੈਸਟ ਦੇਵਾਂਗੇ ਆਪਾਂ। ਬੈਸਟਾਂ ਨੂੰ ਕਹਿੰਦੇ ਬੁਲਟ ਦਿੱਤੇ ਜਾਣਗੇ। ਬੁਲਟ ਮੋਟਰਸਾਈਕਲ ਦੀ ਕਹਿੰਦੇ ਚੜ੍ਹਾਈ ਵੱਖਰੀ ਆ, ਜਾਂ ਦੁੱਖ ਦੁੱਖ ਕਰਕੇ ਲੰਘਦਾ ਕੋਲ ਸੀ ਤਾਂ ਕਹਿੰਦੇ ਸਵਾਦ ਵੱਖਰਾ ਹੁੰਦਾ। ਉਧਰੋਂ ਸੰਧੂ ਸਾਹਿਬ ਵੀ ਕਹਿੰਦੇ ਪੁੱਜੇ ਹੋਏ ਨੇ, ਕਾਂਗਰਸ ਦੇ ਕਹਿੰਦੇ ਪ੍ਰਧਾਨ ਨੇ, ਵੱਡਾ ਮਾਣ ਹੈ। ਲਓ ਧੌਲੇ ਵਾਲਾ ਖੁੱਡੀ ਕਲਾਂ ਦੇ ਏਰੀਏ ਦਾ, ਐਨ ਧਨੌਲੇ ਬਰਨਾਲੇ ਦੇ ਏਰੀਏ ਦਾ। ਉਹ ਬੱਲੇ ਬੱਲੇ ਤੇ ਕਿੰਦੀ ਜੋਧਾ ਵਾਲਾ ਕਹਿੰਦੇ ਟਰਾਈ ਕਰਦਾ, ਸਵਾਦ ਵੱਖਰਾ ਤੇ ਟੂਰਨਾਮੈਂਟ ਦਾ।
ਵਾਹ,
ਧੰਨੇ ਸ਼ਹੀਦ ਦੀ ਟੀਮ ਦੇ ਕਹਿੰਦੇ ਚਾਰ ਜਾਫੀ।
ਆਈ
ਮੰਦਰ ਯੋਧਾਂ ਵਾਲਾ ਮੇਰੇ ਵੀਰਿਓ, ਪ੍ਰਮਾਤਮਾ ਦੀ ਮਿਹਰ ਐਨ ਕਹਿੰਦੇ ਬਣੀ ਹੋਈ ਹੈ। ਲਓ ਮੇਰੇ ਵੀਰਿਓ, ਮੰਦਰ ਦੀ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਚਾਰ ਜਾਫੀ। ਚੈਰੀ ਹੋਣੀ, ਧਰਮਿੰਦਰ ਹੋਣੀ ਕਹਿੰਦੇ ਲਾਈਵ ਜੁੜੇ ਹੋਏ ਨੇ। ਬੱਬੂ ਉਹਨਾਂ ਨੂੰ ਵੱਡੀ ਮੁਬਾਰਕਬਾਦ ਹੈ, ਬਾਰੂ ਬਾਈ ਉਹਨਾਂ ਨੂੰ ਕਹਿੰਦੇ ਵੱਡੀ ਮੁਬਾਰਕਬਾਦ ਹੈ। ਗੁਰਪ੍ਰੀਤ ਗੁਰਪ੍ਰੀਤ ਸੰਗਾਲੀ ਵਾਲਾ ਸਾਡਾ ਵੀਰ ਲਾਈਵ ਜੁੜਿਆ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਵਾਲੇ ਗੁਰਪ੍ਰੀਤ ਹੋਣੀ, ਚੀਨੂ ਹੋਣੀ, ਅਮਰ ਸੰਧੂ ਹੋਣੀ। ਲਓ ਗੁਰਪ੍ਰੀਤ ਜੰਗੀਆਂ
ਵਾਹ, ਸਵਾਦ ਆਇਆ ਹੋਇਆ, ਸ਼ਾਮਾਂ ਪੈ ਚੁੱਕੀਆਂ ਨੇ। ਸੈਮੀ ਫਾਈਨਲ ਮੈਚ ਬਾਈ ਤੋਂ ਬਾਅਦ ਫਾਈਨਲ ਮੈਚ ਹੋਣਾ ਹੈ ਕਿ ਮੋੜਾਂ ਉੱਤੇ ਬਹਿ ਕੇ ਨਹੀਂ ਵਕਤ ਗੁਜ਼ਾਰਿਆ, ਕਿ ਸਾਲ ਸਾਲ ਮੱਥਾ ਅਸੀਂ ਲੋਹੇ ਨਾਲ ਮਾਰਿਆ, ਦਿਲ ਵਿੱਚ ਰੱਖੀਆਂ ਨੀ ਨੱਡੀਆਂ ਤੇ ਗੱਡੀਆਂ, ਤਾਈਓ ਅਸੀਂ ਤਾਈਓ ਅਸੀਂ ਖਾੜਿਆਂ 'ਚ ਖੇਡਦੇ ਕਬੱਡੀਆਂ, ਤੇ ਤਾਈਓ ਅਸੀਂ ਇੱਧਰ ਪਈ ਹੋਈ ਕਬੱਡੀ ਆ, ਪਰ ਇੱਧਰ ਜਿੰਦਰ ਲਸਾੜੇ ਵਾਲਾ ਮੰਨਦਾ ਨਹੀਂ, ਇਹ ਮਨਾਉਣਾ ਪੈਂਦਾ ਵੀ ਅੰਕ ਢਾਬੀ ਜੁਗਰਾਜ ਦੇ ਹਿੱਸੇ 'ਚ ਚੁੱਕਿਆ। ਜੱਗਾ ਮੇਰੇ ਵੀਰੋ ਸਾਹਮਣੇ ਕਬੱਡੀ ਪਾਉਂਦਾ ਹੋਇਆ, ਇੱਕ ਜੱਗਾ ਜਮੇਦਪੁਰ ਦਾ ਪੱਕੇ ਤੌਰ ਤੇ ਕੈਨੇਡਾ ਜਾ ਵਸਿਆ ਮੇਰੇ ਵੀਰੋ। ਇੱਕ ਆਹ ਜੱਗਾ ਘੜੀਵਾਲ ਵਾਲਾ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ। ਦੂਜੇ ਪਾਸੇ ਤਲਵੰਡੀ ਭਾਈ ਦੇ ਲਾਗੇ ਫਿਰੋਜ਼ਪੁਰ ਦਾ ਏਰੀਆ ਤੇ ਇੱਕ ਪਾਸੇ ਕਹਿੰਦੇ ਕਿ ਲੱਗਦਾ ਹੋਇਆ ਜੱਫਾ ਲੁਧਿਆਣਾ ਜ਼ਿਲ੍ਹਾ ਯੋਧਾਂ ਦੀ ਟੀਮ ਹੈ, ਪਰ ਜੱਗਾ ਮੇਰੇ ਵੀਰ ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕਿਆ ਹੈ। ਆ ਗਈ ਨੌਜਵਾਨਾਂ ਅਗਲੀ ਕਬੱਡੀ।
ਵਾਹ। ਦੂਸਰਾ ਸੈਮੀਫਾਈਨਲ ਕਹਿੰਦੇ ਸਿਰੇ ਦਾ ਖੇਡਿਆ ਯਾਰ ਅੱਜ ਆਸੀ ਕਲਾਂ ਦਾ ਕਬੱਡੀ ਕੱਪ ਆ। ਮੌਂਟੀ ਸੰਧੂ ਯੂ ਐਸ ਏ, ਸਾਡਾ ਵੀਰ ਬੂਟਾ ਕਹਿੰਦੇ ਯੂ ਐਸ ਏ ਤੇ ਗੋਗੀ ਬੇਲਣਾ ਯੂ ਐਸ ਏ, ਗਿੱਲੀ ਧੂਰੀ ਸਾਡਾ ਵੀਰ ਯੂ ਐਸ ਏ ਤੇ ਅਸਰਾ ਆਸਟ੍ਰੇਲੀਆ, ਉਹ ਵੀ ਵੀਰ ਕਹਿੰਦੇ ਲਾਈਵ ਜੁੜੇ ਨੇ ਆਪਦੇ ਟੂਰਨਾਮੈਂਟ ਦੇ ਨਾਲ, ਧੰਨਵਾਦ ਆ। ਤੇ ਨਾਲ ਕਹਿੰਦੇ ਸੀਪਾ ਜਖੜਾ ਯੂ ਐਸ ਏ ਤੋਂ ਸਾਡਾ ਵੀਰ ਗੁਰਪ੍ਰੀਤ ਸੰਗਾਲੀ ਹੋਣੀ, ਬਬਲੂ ਜਖੜਾ ਹੋਣੀ ਕਹਿੰਦੇ ਲਾਈਵ ਜੁੜੇ ਹੋਏ ਨੇ ਧੂਰੀ ਦੇ ਵਿੱਚ, ਵੱਡਾ ਕਬੱਡੀ ਕੱਪ ਕਰਵਾਉਂਦੇ ਨੇ, ਧੰਨਵਾਦ ਆ ਸਾਰੇ ਭਰਾਵਾਂ ਦਾ। ਦਲੇਰ ਨਾਗਰਾ ਯੂ ਐਸ ਏ ਸਾਡਾ ਭਰਾ ਲਾਈਵ ਜੁੜਿਆ ਅੱਜ ਆਸੀ ਕਲਾਂ ਦੇ ਵਿੱਚ, ਵੱਡੀ ਮੁਬਾਰਕਬਾਦ। ਆਓ ਸਿਰੇ ਦਾ ਮੈਚ, ਗੋਗੋ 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 ਰੁੜਕੀ ਦੀ ਧਰਤੀ ਦਾ ਮੇਰੇ ਵੀਰੋ, ਐਨ ਕਰਦਾ ਟਰਾਈ ਮੈਦਾਨ ਦੇ ਵਿੱਚ।
ਵਾਹ, ਇੱਕ ਵਾਰੀ ਤਾੜੀ ਮਾਰ ਦਿਓ ਜਿੰਨੇ ਵੀ ਰੱਬ ਵਰਗੀਆਂ ਰੂਹਾਂ ਦਰਸ਼ਕ ਵੀਰ ਪੁੱਜੇ, ਮਾਰ ਦਿਓ ਤਾੜੀ ਕਰਾ ਦਰਬਾਰ ਦੇ ਨਾਂ ਦੇ ਉੱਤੇ। ਮਸਤ ਜੋਗੀ ਬਾਪੂ ਲਾਲ ਸ਼ਾਹ ਦਰਬਾਰ ਦੇ ਨਾਂ ਤੇ ਇੱਕ ਵਾਰੀ ਤਾੜੀ ਮਾਰ ਦਿਓ। ਬੜਾ ਸੋਹਣਾ ਮੈਚ ਖੇਡ ਗਰਾਊਂਡ ਵਿੱਚ ਖੇਡਿਆ ਜਾ ਰਿਹਾ ਹੈ ਕਿ ਭਗਤ ਸਿੰਘ ਨਾ ਚੜ੍ਹਦਾ ਫਾਂਸੀ ਨਾ ਦੁਨੀਆ ਚੇਤੇ ਕਰਦੀ, ਕਿ ਝਾਂਸੀ ਰਾਣੀ ਕੌਣ ਕਹਿੰਦਾ ਜੇ ਵਿੱਚ ਮੈਦਾਨ ਨਾ ਲੜਦੀ, ਕੱਚੇ ਘੜੇ ਦੀ ਗੱਲ ਨਾ ਹੁੰਦੀ ਜੇ ਹੀਰ ਇਸ਼ਕ ਨਾ ਕਰਦੀ, ਗੁਰਦਾਸ ਮਾਨ ਨੇ ਗਾਉਣਾ ਨਹੀਂ ਸੀ ਜੇ ਕਲਮ ਤਖਤ ਨਾ ਫੜਦੀ, ਹਰਜੀਤ ਬਰਾੜ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ, ਕਿ ਛਾਤੀ ਵਿੱਚ ਇਹ ਬਲ ਨਾ ਹੋਵੇ, ਦੁਨੀਆ ਕਦੇ ਨਹੀਂ ਚੇਤੇ ਕਰਦੀ, ਦੁਨੀਆ ਕਦੇ ਨਹੀਂ ਚੇਤੇ ਕਰਦੀ। ਜਿਹਦੀ ਹਿੱਕ ਦੇ ਵਿੱਚ ਜ਼ੋਰ ਆ, ਸਰਨਾਵੇਂ ਪੁੱਛੇ ਜਾਂਦੇ ਨੇ ਮੇਰੇ ਵੀਰੋ।
ਹੈਲੋ ਹੈਲੋ ਹੈਲੋ, ਉਹ ਜਿਹਨੂੰ ਜਿਹਨੂੰ ਮੈਚ ਚੰਗਾ ਲੱਗਦਾ ਇੱਕ ਜ਼ੋਰਦਾਰ ਤਾੜੀ ਲਾ ਲਿਆ ਕਰੋ।
ਸਵਾਦ ਸਵਾਲ ਕਰਦਾ ਅੱਸੀ ਵਾਲਿਆਂ ਨੇ ਅੱਜ ਕਹਿੰਦੇ ਸਮੁੱਚੇ ਇਲਾਕੇ ਦਾ ਕਹਿੰਦੇ ਵੱਡਾ ਇਕੱਠ ਹੈ। ਮੈਂ ਵੀ ਬੱਬੂ ਬਾਈ ਕਾਲੇ ਬਾਈ ਨੂੰ ਦੇ ਕਿਰਾ ਮੁਬਾਰਕਬਾਦ ਅੱਜ ਦੇ ਟੂਰਨਾਮੈਂਟ ਦੀ। ਮੰਦਰ ਯੋਧਾਂ ਵਾਲਾ ਪਰਮਾਤਮਾ ਦੀ ਕਿਰਪਾ ਖੇਡੂ ਆਉਣ ਵਾਲੇ ਖੇਡ ਸੀਜ਼ਨ ਦੇ ਵਿੱਚ ਯੂ ਐਸ ਏ ਦੇ ਖੇਡ ਮੈਦਾਨਾਂ ਦੇ ਵਿੱਚ ਮੋਹਣੇ ਯੋਧਾਂ ਹੋਣੀ ਕਹਿੰਦੇ ਐਲਾਨ ਕਰਦੇ ਨੇ। ਸੰਦੀਪ ਗੁਰਨੇ ਹੋਣੀ ਐਲਾਨ ਕਰਦੇ ਗੁਰਪ੍ਰੀਤ ਜੰਗੀਆਂ। ਉਹ ਜਿਹਨੂੰ ਗੁਰਪ੍ਰੀਤ ਜੰਗੀਆਂ ਦਾ ਜੱਫਾ ਹੋਇਆ ਅੱਗੇ ਇੱਕ ਤਾੜੀ ਮਾਰ ਦੋ। ਸਵਾਦ ਅੱਜ ਦੇ ਟੂਰਨਾਮੈਂਟ ਦਾ ਨਜ਼ਾਰਾ ਵੱਖਰਾ। ਯੁਵਰਾਜ ਕਹਿੰਦੇ ਫਿਰੋਜ਼ਪੁਰੀਆ ਕਬੱਡੀ ਪਾਉਂਦਾ ਧੰਨੇ ਸ਼ਹੀਦ ਦੀ ਧਰਤੀ ਦਾ ਯੁਵਰਾਜ।
ਵਾਹ, ਅੱਜ ਕਹਿੰਦੇ ਕਿ ਫਿਰੋਜ਼ਪੁਰ ਦਾ ਏਰੀਆ ਤਲਵੰਡੀ ਭਾਈ ਦੇ ਲਾਗੇ ਦਾ ਪਿੰਡ ਆ ਧੰਨਾ ਸ਼ਹੀਦ ਮੇਰੇ ਵੀਰੋ। ਜੁਗਰਾਜ ਸਿੰਘ ਕਬੱਡੀ ਪਾ ਲਈ ਵਾਧਾ ਹੋਇਆ, ਪਰ ਪੰਜ ਬਰਾਬਰ ਕੱਢਣ ਦੀ ਗੱਲ ਹੋ ਗਈ ਹੈ। ਗੁੱਗ ਰੁੜਕੀ ਪਿੰਡ ਵਾਲਾ ਤਾੜੀ ਮਾਰ ਦਿਓ। ਵਾਹ, ਜਿਵੇਂ ਕਹਿੰਦੇ ਹੀਰਾ ਕਹਿੰਦਾ ਹੁੰਦਾ ਕਿ ਮੁੱਖ ਮੋੜ ਲਿਆ ਨੀ ਦਿਲ ਤੋੜ ਲਿਆ, ਨਾਤਾ ਬੇਕਦਰੇ ਤੂੰ ਗੈਰਾਂ ਦੇ ਨਾਲ ਜੋੜ ਲਿਆ, ਜਾਂ ਵੇਖੀ ਕੀ ਕੀ ਕੰਡੇ ਕੱਢਾਂਗੇ ਨੀ, ਜਾਂ ਜੋ ਕੁਝ ਕਰਨਾ ਕਰ ਲਈ ਪੰਜ ਬਰਾਬਰ ਕੱਢਾਂਗੇ, ਜਾਂ ਜੋ ਕੁਝ ਕਰਨਾ ਕਰ ਲਈ ਪੰਜ ਬਰਾਬਰ ਕੱਢਾਂਗੇ।
ਬਰਾਬਰ ਕੱਢਾਂਗੇ ਪੰਜ ਬਰਾਬਰ। ਉਹ ਉਹ ਜਿਹਨੂੰ ਗੋਗੋ ਰੁੜਕੀ ਮਾਰਦਾ ਜੱਫਾ ਵਧੀਆ ਲੱਗਿਆ, ਥੋੜਾ ਰੌਲਾ ਰੱਪਾ ਜਿਹਾ ਪਾ ਦੋ। ਸਵਾਦ ਕਹਿੰਦੇ ਇੱਥੇ ਵੱਧ ਆਇਆ। ਲਓ ਜੱਫੇ ਦਾ ਕਹਿੰਦੇ ਸਵਾਦ ਵੱਧ ਲਿਆ ਦਰਸ਼ਕਾਂ ਨੇ, ਆਨੰਦ ਮਾਣਿਆ। ਐਨ ਕਹਿੰਦੇ ਦੁਨੀਆ ਖੁਸ਼ ਹੈ। ਜਦੋਂ ਦੁਨੀਆ ਖੁਸ਼ ਹੋਵੇ ਨਾ ਕਹਿੰਦੇ ਪ੍ਰਮਾਤਮਾ ਖੁਸ਼ ਹੁੰਦਾ ਹੈ। ਲਓ ਸੰਧੂ ਸਾਹਿਬ ਸਟੇਜ ਤੇ ਬੈਠੇ ਨੇ। ਲੈ ਵੀ ਬੱਬੂ ਬਾਈ ਬਾਰੂ ਨੂੰ ਦੇ ਕਰਾ ਮੁਬਾਰਕਬਾਦ। ਲਓ ਦੂਜੇ ਬੰਨੇ ਕਹਿੰਦੇ ਫਿਰੋਜ਼ਪੁਰੀਆ ਫਿਰੋਜ਼ਪੁਰੀਆ ਬੱਲੇ ਬੱਲੇ ਬੱਲੇ। ਹਾਂ
ਵਾਹ, ਜੱਗਾ ਮੇਰੇ
ਉਹ ਖੁਸ਼ ਹੋ ਖੁਸ਼ ਹੋ ਆਸੀ ਵਾਲੋ, ਆਸੀ ਵਾਲੇ ਕਹਿੰਦੇ ਖੁਸ਼।
ਇੱਕ ਵਾਰੀ ਤਾੜੀ ਮਾਰ ਦਿਓ, ਜੇਕਰ ਮੈਚ ਵਧੀਆ ਲੱਗ ਰਿਹਾ ਮਾਰ ਦਿਓ ਤਾੜੀ, ਆਸੀ ਕਲਾਂ ਵਾਲੇ ਮਾਰ ਦਿਓ ਜ਼ੋਰ ਦੀ ਤਾੜੀ।
ਵਾਹ, ਐਨ ਬੱਬੂ ਕਹਿੰਦਾ ਸਿਰਾ ਹੋਇਆ ਪਿਆ ਜੁਗਰਾਜ।
ਵਾਹ,
ਇਧਰੋਂ ਕਹਿੰਦੇ ਨੌਜਵਾਨ ਪਾਉਂਦਾ ਕਬੱਡੀ ਧੌਲੇ ਵਾਲਾ ਖੇਡ ਮੈਦਾਨ ਦੇ ਵਿੱਚ। ਧੌਲੇ ਵਾਲੇ ਦੀ ਕਹਿੰਦੇ ਪਈ ਕੀ ਕਬੱਡੀ ਸਵਾਦ ਦੁਨੀਆ ਕਹਿੰਦੇ ਖਿਡਾਰੀ ਮੁੜ ਤੋਂ ਮੁੜਕੀ ਹੋਏ।
ਉਧਰ ਸਾਡਾ ਕਾਲਾ ਬਾਈ ਵੀ ਪਹੁੰਚ ਚੁੱਕਿਆ ਹੈ।
ਕਾਲਾ ਬਾਈ ਪਹੁੰਚ ਗਿਆ। ਗੋਗੋ ਰੁੜਕੀ ਗੋਗੋ ਰੁੜਕੀ।
ਵਾਹ, ਇੱਥੇ ਰੱਖ ਕਾਲੇ ਬਾਈ, ਸਵਾਦ ਆਇਆ ਪਿਆ ਤੇ ਅੱਗ ਦਾ ਫਰਕ ਆ, ਕੁੰਡੀਆਂ ਦੇ ਸੰਗ ਫਸੇ ਹੋਏ ਨੇ। ਵਾਹ, ਜਿਵੇਂ ਕਹਿੰਦੇ ਹੁੰਦੇ ਆ ਮੁਕਾਬਲਾ ਸਖਤ ਹੋ ਚੁੱਕਿਆ ਹੈ, ਅੱਧੇ ਡੇਢ ਪੁਆਇੰਟ ਤੇ ਜਿੱਤਾਂ ਹਾਰਾਂ ਹੋਣੀਆਂ ਨੇ।
ਹੈਲੋ, ਉਹ ਜਿਹਨੂੰ ਜਿਹਨੂੰ ਮੈਚ ਦਾ ਸਵਾਦ ਆ ਇੱਕ ਵਾਰ ਜ਼ੋਰਦਾਰ ਵੱਡਾ ਸਾਰਾ ਲਲਕਾਰੋ। ਸਵਾਦ ਲੈ ਵੀ ਬੱਬੂ ਬਾਈ, ਐ ਨਜ਼ਾਰਾ ਵੱਖਰਾ। ਅੱਧੇ ਅੱਧੇ ਨੰਬਰ ਦੇ ਉੱਤੇ ਕਹਿੰਦੇ ਜਿੱਤਾਂ ਵਾਲਾ ਦੀ ਗੱਲ ਹੈ। ਸਵਾਦ ਖੇਡ ਕਬੱਡੀ ਦਾ ਕਹਿੰਦੇ ਨਜ਼ਾਰਾ, ਆਨੰਦ ਮਾਣਦੀ ਦੁਨੀਆ। ਐਨ ਕਹਿੰਦੇ ਅੱਜ ਮੁੱਲ ਮੁੜ ਗਿਆ ਪੈਟਰੋਲ ਫੂਕਿਆਂ ਦਾ ਤੇ ਐਨ ਕਹਿੰਦੇ ਲੋ ਦੇ ਵਿੱਚ ਜਿਹੜੇ ਦਰਸ਼ਕ।
ਧੁੱਪ ਦੇ ਵਿੱਚ ਆਏ ਨੇ, ਉਹ ਮੁੱਲ ਮੁੜ ਗਿਆ।
ਵਾਹ, ਇੱਧਰ ਜੱਗਾ ਮੇਰੇ ਵੀਰੋ, ਰੈਫਰੀ ਨੇ ਫੈਸਲਾ, ਇੱਕ ਵਾਰੀ ਤਾੜੀ ਮਾਰ ਦਿਓ ਬਾਈ ਜੀ। ਗੋਗੀ ਮੇਰੇ ਵੀਰੋ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਯੋਧਾਂ ਵਾਲਾ ਗੋਗੀ ਇਸ ਸਮੇਂ ਕਹਿੰਦੇ ਕਬੱਡੀ ਪਾਉਂਦਾ ਹੋਇਆ ਹੈ। ਉਧਰ ਸਾਡਾ ਕਾਲਾ ਬਾਈ ਦਾ ਧੰਨਵਾਦ ਕਰਦੇ ਆ, ਕਾਲੇ ਬਾਈ ਤੇ ਲਾ ਦਈਏ। ਇੱਧਰ ਗੋਗੀ ਦੀ ਕਬੱਡੀ ਹੈ, ਪੰਜ ਸੌ ਰੁਪਿਆ ਗੋਗੀ ਦੀ ਕਬੱਡੀ ਤੇ ਆ। ਉਧਰ ਜੱਗੀ ਵਾਲਾ ਗੁਰਪ੍ਰੀਤ ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਵਾਹ, ਪੰਜ ਸੌ ਰੁਪਿਆ ਕਾਲਾ ਬਾਈ ਗੋਗੀ ਦੇ ਲਈ ਆ।
ਆਓ ਗੋਗੀ ਦੀ ਕਬੱਡੀ ਤੇ ਗੁਰਜੀਤ ਗੁਰਜੀਤ ਗੁਰਜੀਤ,
ਸਵਾਦ ਆ ਗਿਆ, ਤਾੜੀ ਮਾਰ ਦਿਓ। ਉਧਰ ਸਾਡਾ ਬਾਈ ਕਾਲਾ ਪਹੁੰਚ ਚੁੱਕਿਆ ਹੈ।
ਵਾਹ, ਕਾਲਾ ਬਾਈ ਵੀ ਪਹੁੰਚਿਆ।
ਵਾਹ,
ਜੁਗਰਾਜ ਫਿਰੋਜ਼ਪੁਰੀਏ ਧੰਨੇ ਸ਼ਹੀਦ ਵਾਲਾ ਕਹਿੰਦੇ ਕਬੱਡੀ ਪਾਉਂਦਾ, ਨਜ਼ਾਰਾ ਵੱਖਰਾ ਐਨ। ਸਾਡੇ ਸਾਉਣ ਵਾਲੇ ਰੋਮੀ ਬਾਈ ਦਾ ਧੰਨਵਾਦ ਹੈ, ਆਨੰਦ ਵੱਜਿਆ ਪਿਆ। ਜੁਗਰਾਜ ਕਹਿੰਦੇ ਫਿਰੋਜ਼ਪੁਰੀਆ ਕਬੱਡੀ ਪਾਉਂਦਾ ਮੈਦਾਨ ਦੇ ਵਿੱਚ, ਐਨ ਸਵਾਦ ਕਹਿੰਦੇ ਵੱਖਰਾ। ਗੁਰਪ੍ਰੀਤ ਸੰਗਾਰੀ ਕਹਿੰਦਾ ਸੀਪਾ ਜੱਖੜਾ ਯੂ ਐਸ ਏ, ਸਾਡੇ ਵੀ ਲਾਈਵ ਜੁੜੇ ਹੋਏ ਨੇ। ਬਬਲੂ ਜੱਖੜਾ ਦਾ ਕਹਿੰਦੇ ਧੰਨਵਾਦ।
ਇੱਧਰ ਇੱਧਰ ਜੱਗੇ ਦੀ ਕਬੱਡੀ ਤੇ ਕਾਲਾ ਬਾਈ ਕਹਿੰਦਾ ਫਿਰ ਪੰਜ ਸੌ। ਮੋਦੀ ਨੇ ਨਵੀਂ ਕਰੰਸੀ ਚੇਂਜ ਕਰਤੀ ਹੁਣ, ਹੁਣ ਨਵੇਂ ਨਵੇਂ ਨੋਟ ਆਉਣ ਲੱਗੇ ਨੇ। ਆਹ ਕਬੱਡੀ ਤੇ ਪੰਜ ਸੌ ਰੁਪਇਆ ਲੱਗ ਚੁੱਕਿਆ ਹੈ। ਵਾਹ, ਸਾਡਾ ਕਾਲਾ ਬਾਈ ਗਰਾਊਂਡ ਵਿੱਚ ਪਹੁੰਚ ਚੁੱਕਿਆ ਹੈ। ਜੱਗੇ ਦੀ ਕਬੱਡੀ ਹੈ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਕੌਡੀ ਖੇਡਦਾ। ਇੱਧਰ ਜੱਗੇ ਦੀ ਕਬੱਡੀ ਹੈ, ਪਰ ਦੂਜੇ ਪਾਸੇ ਪੀਤਾ ਹਾਸਾ ਵਾਲੇ ਨੇ ਦੱਸਣਾ। ਵਾਹ ਵਾਹ, ਸਵਾਦ ਆ ਗਿਆ। ਲੈ ਵੀ ਕਾਲੇ ਬਾਈ, ਤੇਰਾ ਪੰਜ ਸੌ ਰੁਪਇਆ ਜਾਫੀ ਦੇ ਖਾਤੇ ਵਿੱਚ ਪਾ ਦਿਓ। ਵਾਹ, ਨਜ਼ਾਰਾ ਵਧੀਆ ਪਿਆ। ਅੱਧੇ ਪੁਆਇੰਟ ਦਾ ਫਰਕ ਆ, ਕੁੰਡੀਆਂ ਦੇ ਸਿੰਘ ਫਸੇ ਹੋਏ ਨੇ, ਤਾੜੀ ਮਾਰ ਦਿਓ।
ਹੈਲੋ, ਵਾਹ, ਉਹ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ ਇੱਕ ਵਾਰ ਦਿਲੋਂ ਤਾੜੀ ਮਾਰਨਗੇ ਸਾਰੇ ਦਰਸ਼ਕ ਵੀ। ਸਾਈਂ ਦੇ ਦਰਬਾਰ ਦੇ ਲਈ ਵੱਡਾ ਪਿਆਰ ਜੁਗਰਾਜ ਸਿੰਘ ਲਾਓ ਧੌਲੇ ਵਾਲਾ, ਜੁਗਰਾਜ ਸਿੰਘ ਧੌਲੇ ਵਾਲਾ ਕਹਿੰਦੇ ਫੈਸਲੇ ਹੋਣਗੇ।
ਆ ਕਬੱਡੀ ਦੇ ਉੱਤੇ ਕਾਲਾ ਬਾਈ ਦਾ ਪੰਜ ਸੌ ਰੁਪਿਆ।
ਪੰਜ ਸੌ। ਉਹ ਗੋਗੋ ਰੁੜਕੀ ਵਾਲਾ ਜੋਧੋਂ ਵਾਲਾ ਤੈਨੂੰ ਦੂਰੋਂ ਸੱਦਿਆ, ਸਵਾਦ ਵੱਖਰਾ।
ਵਾਹ,
ਜੋਧਾ ਵਾਲਿਆਂ ਨੇ ਬੜੀ ਦੂਰੋਂ ਸੱਦਿਆ, ਹੁਣ ਵੇਖਾਂਗੇ ਆਨੰਦ ਮਾਨ ਦੀ ਦੁਨੀਆ ਢੱਕੋ ਢੱਕੀ ਖੜ ਕੇ।
ਜਗਪਾਲ ਪੰਜ ਸੌ ਰੁਪਿਆ,
ਆਓ ਵੱਖਰਾ ਨਜ਼ਾਰਾ ਆਦੇ ਮੇਲੇ ਦਾ। ਗੋਗੋ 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 ਗੋਗੋ।
ਪੰਜ ਸੌ ਰੁਪਿਆ ਲੱਗਿਆ ਜਗਪਾਲ ਦੀ ਕਬੱਡੀ ਤੇ, ਤਾੜੀ ਮਾਰ ਦਿਓ। ਫਿਰੋਜ਼ਪੁਰ ਦੀ ਟੀਮ ਧੰਨਾ ਸ਼ਹੀਦ ਜਿੱਤ ਗਿਆ, ਫਾਈਨਲ 'ਚ ਪਹੁੰਚ ਚੁੱਕੀ। ਅੰਕ ਦੱਸ ਦਈਏ ਮਾਰੂ, ਕਿਉਂਕਿ ਲੋਕਾਂ ਨੇ ਤਾਂ ਅੰਕ ਉਂਗਲਾਂ ਤੇ ਗਿਣੇ ਹੋਏ ਨੇ। ਸਾਢੇ ਚੌਦਾਂ ਅੰਕ ਨੇ ਯੋਧਾਂ ਦੇ,
ਹੈਲੋ,
ਇੱਕ ਹੈਲੋ ਵੀਰੇ ਪਲੀਜ਼, ਉਹ ਬਾਈ ਗਰਾਊਂਡ ਖਾਲੀ ਕਰੋ ਯਾਰ, ਬਾਈ ਬਾਉਂਸਰ ਗਰਾਊਂਡ ਖਾਲੀ ਕਰੋ।
ਖਾਲੀ ਕਰ ਦਿਓ ਮਾਲੀ ਵੀਰ,
ਸਾਢੇ ਚੌਦਾਂ ਅੰਕ ਨੇ ਯੋਧਾਂ ਦੇ,
ਗਰਾਊਂਡ ਖਾਲੀ ਕਰਵਾ ਦਿਓ ਇੱਕ ਵਾਰੀ ਮੇਰੇ ਵੀਰ।
ਧੰਨਾ ਸ਼ਹੀਦ ਦੇ ਅੰਕ ਨੇ ਸੋਲਾਂ। ਤਾੜੀ ਮਾਰ ਦਿਓ, ਧੰਨਾ ਸ਼ਹੀਦ ਫਾਈਨਲ 'ਚ ਪ੍ਰਵੇਸ਼ ਕਰ ਚੁੱਕੀ ਹੈ।
ਸੈਂਪਣੀ ਸਾਹਿਬ ਦਾ ਹੈਪੀ ਗਰਾਊਂਡ ਦੇ ਵਿੱਚ ਆ ਜਾਵੇ, ਉਧਰੋਂ ਮੱਖਣ ਰਣੀ ਕੇ ਯੂ ਐਸ ਏ ਸਾਡਾ ਵੀਰ ਲਾਈਵ ਜੁੜਿਆ ਹੈ, ਯੂ ਐਸ ਏ ਤੋਂ ਸੰਦੀਪ ਦਾ ਭਰਾ ਰਣੀਕਾ ਵਾਲਾ ਮੱਖਣ ਯੂ ਐਸ ਏ ਤੋਂ ਲਾਈਵ ਜੁੜਿਆ ਤੇ ਨਾਲ ਧੰਨਵਾਦ ਸਾਡਾ ਵੀਰ ਫਰੈਡੀ ਗਿੱਲ ਦਾ, ਸੰਦੀਪ ਗੁਰਨੇ ਵਾਲਾ ਦਾ।
ਵਾਹ, ਕਿ ਵਾਹ,
ਹਾਂਜੀ, ਲਾਡੀ ਵਾਲਾ ਹੈਪੀ ਸੈਂਕੜੀ ਸਾਹਿਬ,
ਧੰਨਾ ਸ਼ਹੀਦ, ਧੰਨਾ ਸ਼ਹੀਦ ਦੀ ਟੀਮ ਫਾਈਨਲ 'ਤੇ ਪਹੁੰਚ ਚੁੱਕੀ ਹੈ। ਕਿ ਜਿੱਤਣ ਜਿੱਤਣ ਹਰ ਕੋਈ ਕਹਿੰਦਾ, ਕਦੇ ਹਾਰ ਵੀ ਖੇਡ ਫਕੀਰਾ, ਕਿ ਜਿੱਤਣ ਦਾ ਮੁੱਲ ਕੌਡੀ ਪੈਂਦਾ ਤੇ ਹਾਰ ਦਾ ਮੁੱਲ ਹੀਰਾ।
ਲਾਡੀ ਸੈਂਕੜੀ ਸਾਹਿਬ ਆਪਣਾ ਮਾਨ ਸਨਮਾਨ ਲੈ ਲਵੇ।
ਸੋ ਗੋਗੋ ਵੀਰ, ਗੋਗੋ ਵੀਰ ਨੂੰ ਬੇਨਤੀ ਹੈ ਕਿ ਉਹ ਸਟੇਜ ਕੋਲੇ ਆਵੇ ਇੱਕ ਵਾਰੀ। ਗੋਗੋ।
ਜਗਪਾਲ ਧੌਲੇ ਦਾ ਪੰਜ ਸੌ ਰੁਪਇਆ ਸਾਡੇ ਕਾਲੇ ਬਾਈ ਨੇ ਲਾਇਆ। ਸੋ ਬੜਾ ਸੋਹਣਾ ਜਿਹੜਾ ਮੈਚ ਖੇਡਿਆ ਗਿਆ ਹੈ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਥੋੜੇ ਚਿਰ ਵਿੱਚ ਮਹਿਫਲ ਹੋਣੀ ਹੈ। ਕਮਾਲ ਪਾਰਟੀ ਪੀਰਾਂ ਫਕੀਰਾਂ ਦੇ ਰੂਹ ਦੀ ਖੁਰਾਕ ਜਿਹੜੀ ਕਬੱਡੀ ਹੋਇਆ ਕਰਦੀ ਹੈ। ਜਿੱਥੇ ਆਪਾਂ ਸਵੇਰ ਦੇ ਬੈਠਿਆਂ ਦੀ ਧੁੱਪ ਦੇ ਵਿੱਚ, ਹੁਣ ਤਾਂ ਵੈਸੇ ਮਿੱਠੀ ਮਿੱਠੀ ਹਵਾ ਆਉਂਦੀ ਹੈ।
ਹੈਲੋ ਲਾਡੀ, ਲਾਡੀ ਸੈਂਕੜੀ ਵਾਲਾ ਮਾਨ ਸਨਮਾਨ ਲੈ ਲੈ, ਬਾਰੂ ਬਾਈ ਬੁਲਾ ਰਹੇ।
ਇੱਕ ਮੇਰਾ ਵੀਰ ਗੋਗੋ ਰੁੜਕੀ, ਉਹ ਸਾਡੇ ਕੋਲ ਸਟੇਜ ਤੇ ਆਵੇ, ਉਹਦਾ ਵਿਸ਼ੇਸ਼ ਸਨਮਾਨ ਕਰਨਾ ਸੀ ਗੋਗੋ।